ਆਹ ਦੇਖੋ ਜੀ ਨੁਕਸਾਨ ਹੁੰਦਾ। ਆਹ ਤੋੜ ਲਿਆ। ਇਹ ਥੋੜਾ ਜਿਹਾ ਨਰਮ ਛੇਤੀ ਤਾਂ ਹੀ ਪੱਟੀ ਜਾਂਦੀਆਂ ਦੀਆਂ ਵੀ ਹੁਣ ਜੜ ਫੜੀ ਵੀ ਆ, ਹੁਣ ਟੁੱਟਦਾ ਹੀ ਹੈ। ਹੈਂ ਬਹੁਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਖੇਤਾਂ ਵਿੱਚ ਪਹੁੰਚੇ ਹੋਏ ਜੀ। ਮੌਸਮ ਅੱਜ ਬਹੁਤ ਵਧੀਆ ਹੋਇਆ ਵਾ, ਹਵਾ ਚੱਲਦੀ ਐ ਪੂਰੇ ਜ਼ੋਰ ਗੱਲ ਵੀ ਬੱਦਲਵਾਈ ਵੀ ਹੋਈ ਵੀ ਹੈ, ਬੱਦਲ ਐਂ ਚੜ੍ਹਦੀ ਘਟਾ ਕਈ ਪਾਸੇ ਦਾ ਵੀ ਮੀਂਹ ਆ ਜਾਣਾ, ਪਰ ਮੀਂਹ ਪਿਆ ਨਹੀਂ ਹੈਗਾ। ਕਿਉਂ ਮੀਂਹ ਹੁਣ ਹਰੇਕ ਹੀ ਡੀਕ ਰਿਹਾ। ਗਰਮੀਆਂ ਦੋ ਚਾਰ ਦਿਨ ਦੀ ਬਹੁਤ ਹੋਈ ਵੀ, ਗਰਮੀ ਅੱਜ ਵੀ ਹੈਗੀ ਹੈ। ਵੈਸੇ ਹਵਾ ਚਲੋ ਚੱਲਦੀ ਹੈ ਬਾਹਰ ਤਾਂ ਜਿੱਥੇ ਹਵਾ ਲੱਗਦੀ ਉੱਥੇ ਠੀਕ ਹੈ, ਲੇਕਿਨ ਹੁਣ ਘਰ ਦੇ ਵਿੱਚ ਅੰਦਰ ਬੈਠੇ ਉੱਥੇ ਬਹੁਤ ਗਰਮੀ ਹੈ, ਕਿਤੇ ਆੜ ਆ ਜਾਂਦੀ ਹੈ, ਕੰਮ ਜਿਹਾ ਕਰਨ ਲੱਗਦੇ ਗਰਮੀ ਜਦੇ ਬਹੁਤ ਹੋ ਜਾਂਦੀ ਹੈ। ਵੀ ਇੱਕਣ ਹੁਣ ਹੋਇਆ ਬੱਦਲ ਪੂਰਾ ਐਨ, ਦੇਖਦੇ ਜੀ ਅੱਜ ਪੈ ਗਿਆ ਆਪਾਂ ਦਿਖਾਵਾਂਗੇ ਪੈਂਦਾ ਵੀ ਮੀਂਹ। ਵੀ ਮੀਂਹ ਪਏ ਨੂੰ ਵੀ ਹੁਣ ਕਾਫੀ ਟਾਈਮ ਹੋ ਗਿਆ। ਕੱਲ੍ਹ ਪਿਆ ਸਵੇਰੇ ਨੂੰ ਦਸ ਕੁ ਮਿੰਟ ਪਿਆ, ਚਲੋ ਉਹਨਾਂ ਸਮਾਂ ਜ਼ਿਆਦਾ ਪੜਦਾ ਜੀ ਕਰਤੀ ਹੋਰ ਵੀ ਹਰੇਕ ਹੱਥ ਖੜੇ ਕਰਾਤੇ ਗਰਮੀ ਨੇ ਤਾਂ ਇੰਨੇ ਆ। ਹਲੇ ਤਾਂ ਭਾਦੋਂ ਦਾ ਮਹੀਨਾ ਆਉਣਾ ਵੀ ਸਾਉਣ ਚੱਲਦਾ ਨਹੀਂ, ਸਾਉਣ ਵਿੱਚ ਤਾਂ ਮੀਂਹ ਬਹੁਤ ਪੈਂਦੇ ਹੁੰਦੇ ਆ। ਵੀ ਇਹ ਚਲੋ ਕੁਦਰਤੀ ਹੁੰਦਾ, ਕਈ ਵਾਰ ਦੇਖਿਆ ਸਾਉਣ ਦੀ ਸੰਗਰਾਂਦ ਨੂੰ ਜਾਂ ਮੀਂਹ ਪੈ ਜਾਂਦਾ ਨਾ, ਫਿਰ ਸਾਰਾ ਹੀ ਮਹੀਨਾ ਮੀਂਹ ਪਈ ਜਾਂਦਾ। ਵੀ ਸਾਉਣ ਦੀ ਸੰਗਰਾਂਦ ਲੰਘ ਗਈ ਸੁੱਕੀ ਥੋੜ੍ਹੀ ਜਿਹੀ, ਉਹਦੇ ਕਰਕੇ ਬਸ ਹੁਣ ਮਹੀਨਾ ਸੁੱਕਾ ਹੀ ਲੰਘ ਜਾਣਾ। ਲੱਖ ਦਾ ਦੇਖਿਆ ਸੀ ਕਈ ਵਾਰ ਜਮਾਂ ਹੀ ਨਹੀਂ ਪੈਂਦਾ ਹੈਗਾ, ਚਲੋ ਇੱਕ ਦੋ ਸਾਡੇ ਤੇ ਫਿਰ ਪੈ ਲਏ ਮਾੜੇ ਮੋਟੇ ਵੀ ਇੱਕਣਾ। ਬਾਕੀ ਅੱਜ ਸਕੰਜਾ ਉਹ ਤਿਆਰ ਕਰਿਆ ਵਾ ਤਾਂ ਉਹ ਵੀ ਆਪਾਂ ਨੇ ਲੱਦਣਾ। ਬਾਈ ਨੇ ਕਰਿਆ ਵਾ ਤਾਂ ਟੈਂਪੂ ਵਾਲਾ, ਸੱਚ ਉਹਦੇ ਰਿਕਸ਼ੇ ਰੇਹੜੀ ਵਾਲਾ ਛੇ ਸੌ ਰੁਪਏ ਕਿਰਾਏ ਨੂੰ ਕਰਿਆ ਵਾ ਹੋਣਾ ਕੋਈ। ਅਸੀਂ ਕਹਿੰਦੇ ਜੀ ਭੇਜ ਦਿਓ ਸਾਜਰੇ, ਉਹ ਕਹਿੰਦੇ ਮੈਂ ਬਾਈ ਦਾ ਚੰਡੀਗੜ੍ਹ ਬਾਈ ਸੈਕਟਰ ਵਿੱਚ ਕਿਤੇ ਸਬਜ਼ੀ ਮੰਡੀ 'ਚ ਗੇੜਾ ਲਾ ਕੇ ਆਉਣਾ, ਉਹਦੇ ਬਾਅਦ ਕਹਿੰਦਾ ਤੁਹਾਡੇ ਕੋਲ ਅੱਠ ਵਜੇ ਪਹੁੰਚ ਜੂਗਾ। ਵੀ ਪਹਿਲਾਂ ਗੱਲਾਂ ਐ ਹੁੰਦੇ ਤਾਂ ਫਿਰ ਸ਼ਾਮ ਨੂੰ ਰਾਤ ਨੂੰ ਫੋਨ ਆ ਗਿਆ ਬਾਈ ਦਾ, ਕਹਿੰਦਾ ਵੀ ਉਹ ਮੁੱਕਰ ਗਿਆ, ਕਹਿੰਦਾ ਵੀ ਮੇਰੇ ਤੇ ਲਿਆ ਨਹੀਂ ਹੋਣਾ ਸਕੰਜਾ, ਵੀ ਜੇ ਮੈਂ ਲੱਦ ਲਿਆਂਦਾ ਰਿਕਸ਼ਾ ਰੇਹੜੀ ਵੀ ਟੈਂਪੂ ਵਾਲੇ ਕੁੱਟੂਗੇ ਮੈਨੂੰ, ਵੀ ਸਾਡਾ ਕਿਰਾਇਆ ਤੂੰ ਕਰਦਾ ਫਿਰਦਾ। ਚਲੋ ਇਹ ਚੀਜ਼ ਤੇ ਡਰ ਗਿਆ। ਜਾਂਦੇ ਆਪਾਂ ਹੁਣ ਦੁੱਲੇ ਪਾ ਮਾੜਾ ਜਿਹਾ ਵੀ ਅੱਠ ਕੁ ਵਜੇ ਦੁੱਲੇ ਨੇ ਦੁਕਾਨ ਖੋਲ੍ਹਣੀ ਆ। ਦੁੱਲੇ ਨੂੰ ਪੁੱਛਦਾ ਫਿਰ ਉਹਦੇ ਕੋਲ, ਚਲੋ ਹੁਣ ਰੇਹੜੀ ਵਾਲਾ ਦਾ ਕਿਸੇ ਦਾ ਨੰਬਰ ਆਪਣਾ ਰੇਹੜੀ ਵਾਲਾ ਹੋਇਆ, ਟੈਂਪੂ ਵਾਲਾ ਹੋਇਆ, ਜਿੱਕਣਾ ਦੇਖਦੇ ਆ। ਉਹ ਕਹਿੰਦਾ ਵੀ ਅਸੀਂ ਗੱਡੀ ਵਾਲੇ ਨੂੰ ਪੁੱਛਿਆ ਕਿਸੇ ਨੂੰ, ਵੀ ਉਹ ਕਹਿੰਦਾ ਮੈਂ ਲੈ ਆਉਂਗਾ, ਬਾਈ ਸੌ ਰੁਪਈਆ ਕਿਰਾਇਆ ਮੰਗਿਆ ਉਹਨੇ, ਕਿਰਾਇਆ ਜ਼ਿਆਦਾ ਮੰਗਿਆ। ਚਲੋ ਆਪਾਂ ਦੇਖਦੇ ਜੇ ਇੱਥੇ ਘੱਟ ਰੇਟ 'ਚ ਮਿਲਿਆ ਤਾਂ ਕਰਕੇ ਅੱਜ ਸਕੰਜਾ ਹੀ ਭੇਜਣਾ ਬਾਈ ਦਾ ਉਹਦਾ। ਕਿਉਂ ਕੱਲ੍ਹ ਤਾਂ ਮੈਨੂੰ ਆਇਆ ਤਾਂ ਵੀ ਉਹਨਾਂ ਨੇ ਛੇ ਵਜੇ ਆ ਜਾਣਾ, ਛੇਤੀ ਕਰਾ ਦੀ ਰੰਗ। ਚਲੋ ਰੰਗ ਬੰਦਾ ਜਿਹੜਾ ਹੈਗਾ ਤਾਂ ਨਿਬੜ ਗਿਆ, ਸਟਿੱਕਰ ਸਟੁੱਕਰ ਲਾ ਦਿੱਤੇ ਤੇ ਉਹਨਾਂ ਦੁੱਲੇ ਨੇ ਸਾਰੇ ਵੀ। ਬਾਕੀ ਦਿਖਾਉਂਦੇ ਜੀ ਹੋਰ ਖੇਤੀਬਾੜੀ ਦਾ ਪ੍ਰੋਗਰਾਮ ਜਿਹੜਾ ਚੱਲਦਾ ਵੀ ਖੇਤੀਬਾੜੀ ਦਾ ਹੁਣ ਆਪਣਾ ਜੀਰੀ ਦਾ, ਜੀਰੀ ਚਲੋ ਵਧੀਆ ਚੱਲੀ ਵੀ ਸਾਰੀ, ਕਿਉਂ ਜਿਹੜੀ ਬਿਮਾਰੀ ਸੀ ਉਹ ਬਿਮਾਰੀ ਪਹਿਲਾਂ ਗਰਮੀ ਕਰਕੇ ਜ਼ਿਆਦਾ ਪਈ ਸੀ, ਪੰਜ ਸੱਤ ਦਿਨ ਗਰਮੀ ਪਈ ਵੀ ਬਹੁਤ ਜ਼ਿਆਦਾ, ਵੀ ਉਹਦੇ ਕਰਕੇ ਬਿਮਾਰੀ ਜ਼ਿਆਦਾ ਪਈ ਤੀ। ਫਿਰ ਦੋ ਤਿੰਨ ਦਿਨ ਵਿੱਚ ਨੂੰ ਮੀਂਹ ਜਿਹਾ ਪੈ ਗਿਆ, ਝੜੀ ਜਿਹੀ ਮੰਗਣ ਲੱਗਿਆ, ਚਲੋ ਪਿਆ ਤਾਂ ਘੱਟ ਹੈ, ਜਾਣੀ ਊਂ ਪਈ ਗਿਆ ਤਕਰੀਬਨ ਸਾਰੀ ਉਹ ਦਿਹਾੜੀ ਕੱਢਤੀ ਦੀ ਮੀਂਹ ਨੇ, ਵੀ ਉਹਦੇ ਬਹੁਤ ਫਰਕ ਪਿਆ ਜੀਰੀ ਦਾ। ਇੱਕਣਾ ਅਸੀਂ ਕਹਿੰਦੇ ਵੀ ਜੇ ਪੰਜ ਚਾਰ ਦਿਨ ਬਾਅਦ ਵੀ ਮੀਂਹ ਪੈ ਜਾਵੇ ਇੱਕ ਜ਼ੋਰ ਜੇ ਵਾਲਾ, ਜੇ ਘੰਟਾ ਖੰਡ ਪੈ ਕੇ ਨਿਖਰ ਜਾਵੇ, ਨਾਲੇ ਤਾਂ ਪਾਣੀ ਪੂਰੇ ਹੋ ਜਾਂਦੇ, ਨਾਲੇ ਜਿਹੜੀ ਬਿਮਾਰੀ ਹੈ ਕਿਸੇ ਸਪਰੇਅ ਦੀ ਲੋੜ ਨਹੀਂ ਹੈਗੀ। ਨਹੀਂ ਇੱਕ ਮੀਂਹ ਰੇਹ ਮੰਗਣ ਲੱਗਦਾ ਵੀ ਬਹੁਤ ਰੇਹ ਘੱਟ ਪੈਂਦਾ, ਦਵਾਏ ਬੰਨ ਜਿਹੜਾ ਹੈਗੇ ਦਵਾਈ ਦੂਏ ਘੱਟ ਲੱਗਦੀ ਹੈ। ਪਰ ਹੁਣ ਜਿਹੜੀ ਆ ਗਰਮੀ ਪੈਂਦੀ ਇਹਦੇ ਕਰਕੇ ਮੀਂਹ ਬਿਮਾਰੀ ਵੀ ਜ਼ਿਆਦਾ ਪੈਂਦੀ ਹੈ। ਵੀ ਚਲੋ ਜੀਰੀ ਕਿੰਨੀ ਮਾਰਾ ਆਉਂਦਾ ਗੇੜਾ ਮਾੜਾ ਮੋਟਾ ਤੁਹਾਡਾ ਸਾਰਾ ਭਾਈ ਵੀ ਕਰਾਉਂਦੇ ਮਨੋਰੰਜਨ। ਬਾਕੀ ਅੱਜ ਟਰੈਕਟਰ ਟਰਾਲਾ ਯਾਤਰਾ ਨੂੰ ਵੀ ਨਿਕਲਿਆ, ਨੈਣਾ ਦੇਵੀ ਦੀ ਨੂੰ ਗਏ ਆ ਦਸ ਬਾਰਾਂ ਕੁ ਜਣੇ, ਵੀ ਐਕਣ ਦਾ ਚੱਲੀ ਜਾਂਦਾ ਜੇ ਪ੍ਰੋਗਰਾਮ ਵਧੀਆ ਠੀਕ ਆ। ਬਾਕੀ ਦੇਖਦੇ ਜੇ ਮੀਂਹ ਪੈ ਜਾਵੇ ਸਾਰਿਆਂ ਨਾਲੋਂ ਵਧੀਆ, ਨਹੀਂ ਤਾਂ ਫਿਰ ਚਲੋ ਮੌਸਮ ਠੰਡਾ ਤਾਂ ਹੋਇਆ ਵਾ, ਹਵਾ ਚੱਲਦੀ ਹੈ ਬਹੁਤ ਵਧੀਆ, ਵੀ ਉਹ ਤੁਹਾਨੂੰ ਦਿਖਾਉਂਦੇ ਜੀ। ਲੋ ਆ ਜੀ, ਅੱਜ ਇੱਧਰ ਆਏ ਵੇ ਤੇ ਲਾਗ ਜੀ ਵੱਢਣ ਵਾਸਤੇ ਧਾਨਾਂ ਦੀ, ਵੀ ਬਰਸਾਤ ਦੇ ਵਿੱਚ ਆ ਪਥਵਾੜਾ ਆਪਣਾ ਇੱਥੇ ਕੱਖ ਕੰਡਾ ਜਿਹਾ ਹੁਣ ਜੰਮਿਆ ਵਾ, ਨਹੀਂ ਤਾਂ ਨਿਕਲਦਾ ਹੀ ਨਹੀਂ ਹੈਗਾ। ਹੁਣ ਆਹ ਬਤਾਊਆਂ ਦੇ ਬੂਟੇ ਜਿਹੇ ਫੁੱਲ ਜਿਹੇ ਆਈ ਜਾਂਦੇ। ਇਹ ਜਿਹੜੀ ਦੱਖਣ ਜਿਹਾ ਚੱਲਦਾ ਨਾ, ਅੱਜ ਦੱਖਣ ਦੀ ਸਾਡੇ ਰਾਇਸੀ ਆ ਚੱਲਦੀ ਆ ਹਵਾ, ਜਿਹੜੀ ਠੰਡਾ ਮੌਸਮ ਠੰਡਾ ਹੈ, ਵੀ ਹਵਾ ਦੱਖਣ ਜਿਹੜਾ ਚੱਲਦਾ ਠੰਡਾ ਚੱਲਦਾ। ਵੀ ਇੱਥੇ ਥੋੜ੍ਹੀ ਜਗ੍ਹਾ 'ਚ ਬੇਲ ਬੂਟੀਆਂ ਬਹੁਤ ਲੱਗੀਆਂ ਵੀਆਂ। ਆਹ ਘੀਆ ਦੀ ਬੇਲ ਚੜੀ ਵੀ ਇੱਧਰ, ਡੰਡੇ ਕੱਢ ਕੇ ਚੜਾਈ ਵੀ ਉੱਪਰ। ਬਾਕੀ ਲੱਗਦਾ ਹਲੇ ਕੁਛ ਨਹੀਂ ਹੈਗਾ, ਆਏ ਫੁੱਲ ਜੇ ਲੱਗੇ ਆ ਇਹ ਹੁਣ ਡੋਡੀਆਂ ਜਿਹੀਆਂ ਬਣਨ ਲੱਗੀਆਂ, ਦੇਖਦੇ ਜੇ ਲੱਗਿਆ ਇਹਨਾਂ ਨੂੰ। ਪਰ ਇਹਨੇ ਹੋਰ ਆ ਵੀ ਆਹ ਜਿਹੜਾ ਪਾਪੂਲਰ ਦਾ ਫੜ ਲੈਂਦਾ ਪੱਤੇ, ਵਧਣ ਜਿਹਾ ਪੈ ਜਾਣਾ ਇਹਨਾਂ ਉੱਪਰ ਨੂੰ, ਫੇਰ ਲੱਗਦੀ ਘੱਟ ਹੈ ਜਦ ਉੱਪਰ ਨੂੰ ਚੱਲ ਪੈਂਦੀ ਹੈ। ਆਹ ਇੱਧਰ ਗੱਲ ਕਰੇਲਿਆਂ ਦੀ ਹੈ, ਕਰੇਲੇ ਦਾ ਲੱਗਣ ਲੱਗੇ ਵੀ ਆਹ ਹੋਇਆ ਸਟਾਰਟ ਜਿਹਾ ਇੱਕ ਲੱਗਿਆ ਵਾ, ਉਹ ਵੀ ਲੱਗਿਆ ਕਰੇਲੇ ਦਾ ਲੱਗੇ ਵਿੱਚ। ਬਾਕੀ ਆਹ ਤੋਰੀਆਂ ਦੀ ਵੇਲ ਉਹ ਸੌ ਚੜਾਈ ਵੀ ਉੱਧਰ, ਤੋਰੀਆਂ ਨੂੰ ਵੀ ਘੱਟੇ ਸਮਾਨ ਲੱਗਦਾ, ਵੇਲ ਜਿਹੜੇ ਹਿਸਾਬ ਨਾਲ ਵੱਧ ਜਾਂਦੀ ਹੈ ਸਮਾਨ ਨਹੀਂ ਹੋਣਾ ਲੱਗਦਾ। ਇੱਕ ਆਹ ਚੜੀ ਵੀ ਇੱਧਰ, ਇਹਨੂੰ ਲੱਗਣੀ ਆ ਫਿਰ ਗੋਡੇ ਗੋਡੇ ਜਿਹੜੇ ਆ, ਜਾਂ ਜੀ ਨਹੀਂ ਕਰਨਾ ਖਾਣੇ ਨੂੰ। ਪਪੀਤੇ ਦੇ ਦੇਖਦੇ ਜੀ ਐਤਕੀ ਲੱਗ ਗਏ ਵੀ। ਇੱਧਰ ਵੀ ਦੋ ਬੂਟੇ ਖੜੇ, ਕਹਿੰਦੇ ਦੋ ਚਾਹੀਦੇ, ਵੈਸੇ ਤਿੰਨ ਖੜੇ ਸਾਡੇ ਤਾਂ ਇੱਧਰ। ਇਹਨਾਂ ਨੂੰ ਤਾਂ ਨਹੀਂ ਹਲੇ ਕੁਛ ਲੱਗਣ ਲੱਗਿਆ, ਉਹਨੂੰ ਅੱਗੇ ਫੁੱਲ ਜਾਣ ਵਿੱਚ।
ਬਾਕੀ ਇੱਧਰ ਭਾਈ ਧਾਨ ਵਧੀਆ ਖੜੇ ਆ, ਆਪਾਂ ਨੇ ਪਰਲੇ ਪਾਸੇ ਵੱਟ ਜੀ ਵੱਢੀ ਅੱਜ। ਇੱਕ ਬੂਟੀ ਜੀ ਵਾਲਾ ਉਹ ਖਾਸੀ ਹੋ ਜਾਂਦੀ ਆ, ਹਲੇ ਇੱਧਰ ਵਾਲਾ ਰਹਿ ਗਈ ਥੋੜੀ ਵੱਟ, ਇਹ ਵੱਢਾਂਗੇ ਹੁਣ ਸਵੇਰੇ ਕੱਲ ਨੂੰ। ਇਹ ਜੀ ਬੂਟੀ ਜੀ ਖਾਸੀ ਖੜੀ ਆ ਇੱਧਰ ਹੀ ਵੱਟ ਪਰ ਨੂੰ। ਬਾਕੀ ਔਲੇ ਪਤਾ ਨਹੀਂ ਹਲੇ ਕੱਲ ਲੱਗਣੇ ਆ, ਆਪਾਂ ਨੇ ਵੀ ਇੱਕ ਵਾਰ ਲੱਗੇ ਵੀ ਦੇਖੇ ਤੇ ਐਂ ਪਤਾ ਨਹੀਂ ਲੱਗਿਆ ਵੀ ਕਿਹੜੇ ਟਾਈਮ 'ਚ ਲੱਗ ਲਏ ਉਹ। ਔਲਿਆਂ ਦਾ ਬੂਟਾ ਖੜਾ ਜੀ ਆਪਣਾ। ਇਹ ਬੇਲ ਨੂੰ ਫੁੱਲ ਜ਼ਿਆਦਾ ਆਉਣ ਲੱਗੇ ਆ। ਇਹ ਸ਼ੌਰੇ ਦੇ ਬਾਹਰ ਹੈ, ਸ਼ੌਰੇ ਵਾਲੇ 'ਚ ਚੀਜ਼ ਵੀ ਘੱਟ ਲੱਗਦੀ ਹੈਗੀ ਆ ਲੱਗੀ ਵਿੱਚ, ਉਹ ਵੀ ਲੱਗਦੀ ਵਿੱਚ ਨੂੰ ਪਰਾ ਵੀ ਇਹਨੂੰ ਲੱਗ ਗਿਆ ਫਲ ਪੈਣ। ਬਾਕੀ ਭਿੰਡੀਆਂ ਖੜੀਆਂ ਮੁੰਡੀਆਂ, ਘਰ ਦੀ ਸਬਜ਼ੀ ਵਰਗੀ ਤਾਂ ਰੀਸ ਨਹੀਂ, ਜਿਹੇ ਦਸੇ ਪੀਸ ਜੇ ਹੋ ਨਾ ਛੋਟੇ ਛੋਟੇ, ਇੰਨੇ 'ਚ ਬਰਕਤ ਹੋ ਜਾਂਦੀ ਆ। ਆਹੋ ਜੀ, ਪਰਸੋਂ ਬੀਜੀ ਦੀ ਆਪਾਂ ਨੇ ਲੱਗੀ ਨਿਕਲਣ ਇਹ ਬਾਹਰ ਲੱਗੀ ਵਿੱਚ ਦੇਖਣਾ ਬਹੁਤ ਵੀ ਅੱਜ ਕੱਲ ਪਰਸੋਂ ਕੱਲ ਪਰਸੋਂ ਇਸ ਟਾਈਮ ਬੀਜੀ ਹੈ, ਬਹੁਤ ਵਧੀਆ ਲੱਗੀ ਦੇਖਣ। ਹੋ ਜੂ ਕੱਲ ਨੂੰ ਤਿਆਰ ਹੈ ਪੂਰੀ ਬਾਹਰ। ਇੱਕ ਹੈ ਨਰਮ, ਜੇ ਮਾੜਾ ਜਿਹਾ ਮੋਟਾ ਮੀਂਹ ਪੈ ਗਿਆ ਤਾਂ ਹੋਰ ਸੈੱਟ ਨਿਕਲ ਆਊਗੀ। ਉਰੇ ਸਾਡੇ ਮੀਂਹ ਪੈ ਗਿਆ ਤਾਂ ਉੱਥੇ ਗਾਹਾਂ ਖੇਤਾਂ ਸੂਏ ਭਰ ਨਹੀਂ ਤਾਂ ਪਿਆ ਜੀ। ਬਾਕੀ ਬੂਟਿਆਂ ਦੀ ਗਡਾਈ ਹੋ ਗਈ ਤੀ, ਇਹਨਾਂ 'ਚ ਮੁਰਗਿਆਂ ਦਾ ਰੇਹ ਵੀ ਪੈ ਲਿਆ, ਦੇਸੀ ਰੇਹ ਪੈ ਗਿਆ, ਬੂਟੇ ਵੀ ਚੱਲ ਪਏ। ਬੂਟੇ ਹੁਣ ਦਿਖਣ ਲੱਗੇ, ਪਹਿਲਾਂ ਖੜ ਗਏ ਤੇ ਹੁਣ ਉਹ ਦੋ ਹੀ ਲਾਈਨਾਂ ਚਮਕਦੀਆਂ ਵੀ ਨਹੀਂ ਉਹ ਨਹੀਂ ਤਾਂ ਹੈਗਾ। ਇੱਕ ਵੀਰ ਦੇ ਕੱਲ ਕਮੈਂਟ ਆਇਆ, ਕਹਿੰਦਾ ਮਾਸੜ ਜੀ ਖੇਤ ਦੇ ਵੀ ਦੱਸੋ ਵੀ ਕਿੰਨੇ ਲੱਗਦੇ ਆ। ਇਹ ਤਾਂ ਬਾਈ ਇੱਕ ਨਾ ਵੀ ਜੇ ਆਹ ਹੁਣ ਆਪਣਾ ਖੇਤ ਹੈ, ਆਪਣੀ ਪਹੀ ਹੈ, ਜੇ ਇਹਦੇ ਨਾਲ ਲਾਈਨ ਲਾਉਣੀ ਆ ਫਿਰ ਥੋੜਾ ਜਿਹਾ ਮਸ਼ੀਨ ਮਸ਼ੂਨ ਲੰਘਣ ਦਾ ਔਖਾ ਹੋ ਜਾਂਦਾ ਵੀ। ਚਲੋ ਫਿਰ ਵੀ ਲਾਈਨ ਲੱਗ ਜਾਂਦੀ ਦੋ ਫੁੱਟ ਛੱਡ ਕੇ, ਹੁਣ ਮੈਂ ਲਾਈ ਵੀ ਦੋ ਢਾਈ ਫੁੱਟ ਛੱਡ ਕੇ ਵੀ ਉਧਰ ਆਪਣੇ ਖੇਤ ਹੈ, ਜੇ ਤਾਂ ਨਾਲ ਲਾਉਣੇ ਤਾਂ ਤਾਂ ਪੰਜ ਸੌ ਬੂਟਾ ਲੱਗ ਜਾਂਦਾ, ਕਿਉਂ ਫਿਰ ਉਹ ਦੋ ਤਿੰਨ ਲਾਈਨਾਂ ਵੱਧ ਜਾਂਦੀਆਂ ਲਾਗਾਂ ਵਾਲੀਆਂ, ਨਹੀਂ ਫਿਰ ਲਾਗਾਂ ਬਾਰਾਂ ਬਾਰਾਂ ਫੁੱਟ ਛੱਡ ਕੇ ਬੂਟਾ ਲਾਉਣਾ ਪੈਂਦਾ, ਫਿਰ ਉਹਦੇ ਕਰਕੇ ਲਾਈਨਾਂ ਘੱਟ ਜਾਂਦੀਆਂ। ਵੀ ਲਾਈਨ ਤਾਂ ਚਲੋ ਹੁਣ ਆਪਾਂ ਨੇ ਵੀਹ ਫੁੱਟ ਪਰ ਲਾਈ ਵੀ ਹੈ, ਤਿੰਨ ਪਾਸੇ ਮੈਂ ਛੱਡ ਕੇ ਲਾਈ ਵੀ, ਇੱਕ ਪਾਸੇ ਪਹੀ ਤੀ ਤਾਂ ਕਰਕੇ ਦਸ ਲਾਈਨਾਂ ਲੱਗ ਗਈਆਂ, ਵੀਹ ਫੁੱਟ ਪਰ ਲਾਈਨ ਹੈ। ਕਈ ਵਾਰ ਪੰਦਰਾਂ ਫੁੱਟ ਪਰ ਲਾ ਲਓ ਫਿਰ ਵੀ ਦੋ ਤਿੰਨ ਲਾਈਨਾਂ ਵੱਧ ਜਾਂਦੀਆਂ, ਜਾਣੀ ਫਿਰ ਉਹਦੀ ਫਸਲ ਘਟਣ ਲੱਗ ਜਾਂਦੀ ਹੈ। ਵੀ ਸੰਘਣਾ ਲਾ ਲਓ ਉਹਨਾਂ ਘੱਟ ਚੱਲਦਾ ਬੂਟਾ, ਨਗ ਜ਼ਿਆਦਾ ਵੱਧ ਜਾਂਦੇ ਆ, ਵਿਕਣੇ ਉਨੇ ਦੇਈਏ ਜਾ ਕੇ। ਹੁਣ ਆਪਣੇ ਪੌਣੇ ਕੁ ਚਾਰ ਸੌ ਬੂਟਾ ਲੱਗਿਆ ਵਾ, ਸਾਢੇ ਤਿੰਨ ਸੌ ਪੌਣੇ ਚਾਰ ਸੌ ਵੀ ਉਹੀ ਰੇਟ ਹੋ ਜਾਣੇ, ਕਿਉਂ ਬੂਟੇ ਛੇਤੀ ਤਕੜੇ ਹੋ ਜਾਂਦੇ। ਦੇਖਿਆ ਤੁਸੀਂ ਵੀਡੀਓ ਦੇ ਵਿੱਚ ਵੀ ਐਕਣ ਚੱਲੀ ਜਾਂਦਾ ਜੀ ਕਾਰੋਬਾਰ।
ਬਾਕੀ ਬਰਸਾਤ ਉਹੀ ਜਿਹੀ ਪਈ ਨਹੀਂ ਹੈਗੀ, ਨਹੀਂ ਬੂਟੇ ਬਾਟੇ ਚੱਲਦੇ ਬਹੁਤ ਵਧੀਆ ਬਰਸਾਤ ਦੇ ਵਿੱਚ। ਪਹਿਲਾਂ ਦੋ ਕੁ ਮੀਂਹ ਪਏ ਤੇ ਬੂਟੇ ਬਹੁਤ ਕੰਮ ਤੇ ਉੱਠੇ ਤੇ। ਆਹ ਨਿੰਬੂ ਦਾ ਬੂਟਾ ਜੇ ਤਾਂ ਲੱਗ ਗਿਆ ਤਿੜਨ, ਇਹ ਪਤਾ ਨਹੀਂ ਕਾਹਦੇ ਤਿੜਨ ਲੈ ਜਾਂਦੇ, ਬੜਾ ਜਿਹਾ ਹੋ ਗਿਆ ਬੂਟਾ ਨਿੰਬੂ। ਦੇਖੋ ਇਹ ਠੀਕ ਹੈ। ਹਾਂ, ਪਰਾਂ ਵੀ ਲੱਗੇ ਹੋਏ ਆ। ਪਾ ਦੇ ਪਾ ਦੇ ਉੱਪਰ ਪਾਣੀ, ਕੁਛ ਨਹੀਂ ਪਤਾ, ਸਣੇ ਮਿਸਤਰੀ ਮਿਸਤਰੀ ਦੇ ਉੱਪਰ ਹੀ ਪਾ ਦੇ। ਜਦ ਅੱਗ ਲੱਗ ਗਈ ਛੱਡ ਕੇ ਭੱਜ ਲਿਆ। ਮੈਂ ਤਾਂ ਕਾਕੂ ਨੂੰ ਦੇਖਾ ਵਾ, ਕਾਕੂ ਕਿੱਥੇ ਗਿਆ?
ਉਹ ਕਹਿੰਦਾ ਅੱਗ ਲੱਗੀ ਐ, ਪਾਣੀ ਦੇਣ ਪਿਆ ਨਹੀਂ, ਕਹਿੰਦਾ ਅੱਗ ਲੱਗੀ।
ਮੈਂ ਤੁਸੀਂ ਵੀ ਰਿਸਕ ਆ ਯਾਰ, ਰਿਸਕ ਵਾਲਾ ਕੰਮ ਹੈ ਇਹ। ਜਦ ਮੈਂ ਕਿਹਾ ਵੀ ਟੈਂਕੀ ਖੋਲ ਕੇ ਰੱਖੋ ਇਹਦੀ।
ਵੀਡੀਓ ਤੇਰੀ ਬਣਨ ਵਾਲੀ ਆ ਮੁੰਡਾ ਲੈ ਕੇ ਤੂੰ ਭੱਜਿਆ ਦਾ।
ਨਹੀਂ, ਮੇਰਾ ਤਾਂ ਕੋਲ ਖੜਾ ਦਾ, ਮੈਂ ਤਾਂ ਪਾਸੇ ਕਰਨਾ ਹੀ ਦਾ। ਹਾਂ, ਮੈਂ ਉਹਨੂੰ ਪੁੱਛਿਆ ਨਾ, ਮੈਂ ਟੈਂਕੀ ਦੇ ਤਾਂ ਨਹੀਂ, ਕਹਿੰਦਾ ਘੱਟ ਸਾਡੇ ਵਾਲੀ ਤਾਂ ਅੱਧੀ ਦੇ ਉੱਪਰ ਹੈ। ਉਹ ਬਾਈ ਸਕੰਜਾ ਅੱਜ ਹੋ ਗਿਆ ਤਿਆਰ, ਆਪਾਂ ਨੇ ਸਕੰਜਾ ਲੱਦਣਾ ਅੱਜ। ਹਾਂ, ਤੂੰ ਤੇਰੀ ਕਸਰ ਰਹਿ ਗਈ, ਤੂੰ ਕਰ ਪੂਰੀ ਹੁਣ। ਵੀ ਆ ਗਿਆ ਬਾਈ ਉਹ ਟੈਂਪੂ ਲੈ ਕੇ। ਬਾਈ ਨੇ ਕਰਿਆ ਪਤਾ ਰਿਕਸ਼ਾ ਰੇਹੜੀ ਵਾਲਾ ਹੋ ਗਿਆ ਮੁੱਕਰ ਵੀ, ਇੱਕ ਦੂਰ ਹੈ ਕਹਿੰਦਾ, ਇੱਕ ਕਹਿੰਦਾ ਮੈਨੂੰ ਟੈਂਪੂ ਵਾਲੇ ਨੇ ਕੁੱਟਣ ਕਿਤੇ ਵੀ ਤੂੰ ਸਾਡਾ ਕਿਰਾਇਆ ਕਰੂਆ ਕਰਦਾ ਫਿਰਦਾ। ਬਾਕੀ ਭਾਈ ਰੰਗ ਹੋ ਗਏ, ਸਟਿੱਕਰ ਲਵਾ ਕੇ ਗਿਆ ਮੈਂ ਰਾਤ। ਮਹਾ ਕਹਿੰਦਾ ਬਾਈ, ਕਹਿੰਦਾ ਛੇ ਵਜੇ ਆ ਜਾਣਾ ਲੈ ਕੇ ਅਸੀਂ ਰੇਹੜੀ। ਵੀ ਇਹ ਸਾਰਾ ਕੰਮ ਰੈਡੀ ਕਰਾ ਕੇ ਮੈਨੂੰ ਬਹੁਤ ਫਿਕਰ ਇਹਦਾ। ਵੀ ਹੁਣ ਟੈਂਪੂ ਵਾਲਾ ਕਰਿਆ ਬਾਈ ਮੰਗਦਾ ਤਾਂ ਅਠਾਰਾਂ ਸੌ ਰੁਪਈਆ, ਇਹਦੇ ਕੇ ਕਰਿਆ ਪੰਦਰਾਂ ਸੌ ਰੁਪਈਆ ਸੀ। ਬੂਥਗੜ੍ਹ ਜਾਣਾ ਇਹ। ਆਹੋ ਜੀ, ਸਟਿੱਕਰ ਆਪਣੇ ਨਾਲ ਦੇ ਲਾਏ ਵੇ, ਆਪਣੇ ਘੋੜੇ ਲਾਏ ਵੇ ਆ। ਜਾਣੀ ਇਹਨਾਂ ਗੱਬੇ ਵੀ ਉਹ ਲਾਤਾ ਫਾਰਮਰ ਵਾਲਾ, ਆਪਣੇ ਮਹੱਲ ਲਿਖਾਤਾ ਆਪਾਂ ਨੇ। ਮੇਰਾ ਨਾ ਨੀਲਾ ਰੰਗ ਲਾਈਟ ਕਰਵਾਇਆ ਵਾ ਵੀ ਇਹ ਪੂਰਾ ਉਹਦੇ ਤੱਕ ਬਣਿਆ ਜੀ ਜਾਲੀ ਉੱਪਰ। ਬਾਕੀ ਲੱਦ ਕੇ ਤੋਰਦੇ ਆ। ਬਾਈ ਨੂੰ ਆਪਣਾ ਨੰਬਰ ਦੇ ਦੇਣਾ, ਫੋਨ ਕਰ ਲੂਗੇ ਜਾ ਕੇ ਉੱਥੇ।
ਖੁਸ਼ ਆ ਐਨ।
ਉਹ ਮੁੜਿਆ ਨਹੀਂ ਹੈਗਾ ਉਰੇ ਉਹ ਟੈਂਪੂ
ਉਹ ਲੰਘ ਗਿਆ, ਉਹ ਕਹਿੰਦਾ ਮੈਂ ਇਹ ਤਾਂ ਛੱਡਣਾ ਨਹੀਂ ਅੱਜ, ਕਹਿੰਦਾ ਮੈਂ ਨਹੀਂ ਛੱਡਣਾ ਹੈਗਾ।
ਹੈਂ। ਹਾਂ, ਆਏ ਨਾ ਕਰੋ ਹੁਣ, ਇਹ ਤਾਂ ਬਹੁਤ ਦੂਰ ਨੂੰ ਲਿਖਾ ਤਾ, ਕੋਈ ਹੋਰ ਲੈਣ ਗਿਆ।
ਪਾਲਟੀ ਪੂਲਟੀ ਕਰ ਲੈ, ਕਹਿੰਦਾ ਤਾਂ ਛੱਡੂਗਾ, ਐਂ ਕਹਿੰਦਾ ਉਹ।
ਪਾਰਟੀ ਤਾਂ ਇਹੀ ਕਰੂਗਾ ਮੁੜ ਕੇ ਆ ਕੇ। ਲੋ ਬਾਈ ਕੱਢਤਾ, ਆਉਣਾ ਇਹ ਜੀ ਪੂਰਾ ਪੂਰਾ ਹੀ ਉਹ। ਉਹ ਤੇਰਾ ਟੀਟੂ ਇਹ 'ਚ ਵੀ ਆ ਜਾਊਗਾ, ਇਹ ਚ ਆ ਜਾਊ। ਬਾਹਰ ਨਿਕਲਣਾ, ਆਹ ਲਾਉਣਾ ਪੈਣਾ ਇਹਦੀਆਂ ਪੱਤੀਆਂ, ਡਾਲੇ ਦੇ ਪੱਤੀਆਂ ਪੁੱਤੀਆਂ ਲਾਉਣੀਆਂ ਪੈਣੀਆਂ ਫਿਰ।
ਡਾਲਾ ਸੰਗਲਾਂ ਪਾ ਕਰਕੇ।
ਹਾਂ, ਤਾਂ ਹੀ ਆਉਣਾ ਬਾਈ ਇਹ ਡਾਲੇ ਬਸ। ਕਹਿੰਦੇ ਛੋਟਾ ਹਾਥੀ ਇਹ, ਇਹ ਜ਼ਿਆਦਾ ਛੋਟਾ ਟੈਂਪੂ। ਬਾਕੀ ਉਹ ਵੀ ਬਾਹਰ ਕੱਢ ਲਿਆ।
ਵਾਹ ਬਈ ਵਾਹ। ਚਲ ਆ ਜਾ, ਲਗਾ ਦੇ ਹੁਣ। ਓ ਉੱਠ ਆ ਜਾ। ਆਓ ਤਾਂ ਬਾਹਰ ਕੱਢੀ ਤੈਨੂੰ ਢੀਕਦੇ ਖੜੇ। ਆਹ ਡਾਲ, ਆਹ ਪੱਤੀਆਂ ਜੇ ਕੱਖ ਦੇਣੀਆਂ ਤੇਰੀਆਂ ਦੁੱਲੇ। ਆ ਜਾ। ਇਹਦੇ ਪਿੰਨਾਂ ਨਹੀਂ ਪਾਈਆਂ ਹੁਣੇ ਕਾਕੇ ਹਲੇ।
ਆ ਲੜ ਪਾਤੇ ਬਸ, ਲੜ ਪਾਤੇ ਸੀ ਇਹਦਾ ਪਾਏ ਵੇ ਆ ਲੜ।
ਹੈਂ ਹੇਠਾਂ। ਅੱਛਾ,
ਬਸ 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 ਬਸ। ਨਹੀਂ ਹੈਗਾ, ਬਸ ਭਾਈ ਹੈ।
ਵਿੱਚ ਚੜ ਜਾਣਾ ਵਿੱਚ ਵਿੱਚ ਚੜ ਜਾਓ, ਵਿੱਚ ਘੁੰਮੂਗਾ।
ਹੌਲੀ ਹੌਲੀ ਇੱਧਰ ਦੇਖੀ, ਨਾਲ ਪਕੜ ਇੱਧਰ ਲਾ ਕੇ
ਬਾਹਰ ਨਿਕਲਿਆ ਤੂੰ ਹੁਣ, ਉਹ ਧੱਕਾ ਦੇਣਾ ਸੀ, ਬਾਹਰ ਨਿਕਲ।
ਬਾਹਰ ਆ ਜਾ।
ਨਿਕਲ ਬਾਹਰ, ਚੱਲ ਜਾਣ ਦੇ ਜਹਾਂ ਸਿਰੇ ਤੂੰ ਜਾਣਾ, ਸਿਰੇ ਜਾਣ ਤੂੰ ਚੱਕੋ ਟੈਂਪੂ ਧੱਕੇ ਹੀ ਜਾਂਦਾ।
ਮੈਂ ਕਹਿੰਦਾ ਇੱਥੇ ਜੇ ਰਹਿਣ ਤੋਂ ਗਾਹਾਂ ਫਿਰ ਉਹਦੇ ਗੈਲ ਨਾ ਘਸੀ ਜਾਵੇ।
ਨਹੀਂ ਨਹੀਂ ਨਹੀਂ, ਗਾਹਾਂ
ਉਹ ਚ ਫਸ ਗਿਆ ਹੋਣਾ।
ਇੱਕ ਵੀ ਟੋਏ ਟੱਪੇ ਬਹੁਤ ਆ। ਬੜੀ ਉਹ ਲਾਣੀ ਮੁੰਡੇ ਕੇ ਬਾਡੀ ਸਾਰੀ ਜਿਹੜੇ ਦੋ ਆ ਜਾਏਗਾ
ਬੜੀ ਮੈਂ ਫਿਰ ਆਦਮੀ ਨੂੰ ਲਾ ਦਵਾਂ ਅੱਜ ਕੱਲ।
ਉਹ ਵੀ ਆਉਣ ਮੇਰਾ ਉਹਦਾ ਨਹੀਂ ਲੈ ਚੱਲ ਤਾਂ ਪਿੱਛੇ ਜਗ੍ਹਾ ਬਣ ਤਾਂ ਕਿਤੇ ਲਾ ਦੂਗਾ।
ਥੱਲੇ ਥੱਲੇ ਲੱਗਾ, ਉੱਪਰ ਤਾਂ ਲੱਗਾ ਹੀ ਨਹੀਂ।
ਸਾਡੇ ਫੋਨ ਕਾ ਤੋੜਤਾ ਸੀ, ਡੋਲੀ ਚ ਪਾਤੀ।
ਮੈਂ ਉਹਨੂੰ ਕਹਿ ਦੇਣਾ ਬਾਈ ਨੂੰ ਵੀ ਤੋਰਤਾ ਬਾਈ। ਹਾਂ ਲੈ ਹੁਣ ਜਿੱਧਰ ਨੂੰ ਮਰਜ਼ੀ ਚਲੀ ਜਾਈ, ਮੈਂ ਉਹਨੂੰ ਟਾਈਮ ਦੇ ਦੇਣਾ, ਬਾ ਫੋਨ ਜਾ ਕੇ ਕਰ ਲਈ ਉੱਥੇ। ਲਓ ਬਾਈ ਜੀ, ਫਾਇਦਾ ਵੀ ਹੈਗਾ ਛੋਟੀ ਚੀਜ਼ ਦਾ। ਚਲੋ ਰਿਕਸ਼ੇ ਰੇਹੜੀ ਪਤਾ ਨਹੀਂ ਜਾਣਾ ਹੈਗਾ, ਇਹ ਰੇਹੜੀ ਪਰ ਔਖਾ ਹੋ ਜਾਣਾ ਇਹ। ਚਲੋ ਬਾਈ, ਹੈ ਹਾਂ ਹਾਂ ਹਾਂ
ਐਸੇ ਉਹਨਾਂ ਉਹਨਾਂ ਨੇ
ਲਓ ਜੀ, ਇਹ ਮਕਰਾਬੀਆਂ ਵੱਢਦੀਆਂ, ਚੱਕਣੇ ਵਾਲੀ ਲੇਬਰ ਹੋਰ ਇਹਨਾਂ ਦੀ। ਇਹਨਾਂ ਨੇ ਧਾਨ ਵੱਢਣੇ ਥੱਲੇ ਤੇ ਚੱਕਦੀਆਂ ਇਹ ਇੱਧਰ ਫਿਰਦੀਆਂ ਛੋਟੀਆਂ। ਆਓ ਫਿਰਦੀਆਂ, ਆਓ ਉਹਨਾਂ ਦੇ ਮਗਰ ਪੈਂਦੀਆਂ। ਆਹ ਦੇਖੋ ਕਿਹੜੇ ਹਿਸਾਬ ਨਾਲ ਵਢਾਈ ਕਰੀ ਵੀ ਇਹਨਾਂ ਨੇ। ਆਹ ਬਹੁਤ ਵਢਾਈ ਕਰੀ ਵੀ ਇਹ ਧਾਨਾਂ ਦੀ ਵੀ, ਵੱਢਦੀਆਂ ਛੋਟਿਆਂ ਨੂੰ, ਇਹ ਬੜਿਆਂ ਨੂੰ ਘੱਟ ਕਰਦੀਆਂ। ਉਹ ਦੇਖੋ ਕਿਹੜੇ ਹਿਸਾਬ ਨਾਲ ਵੱਢਦੀ ਹੈ। ਉਹ ਬੱਚਿਆਂ ਦੇ ਮਗਰ ਪੈਂਦੀ ਜ਼ਿਆਦਾ ਭੱਜ ਭੱਜ ਕੇ। ਆਹ ਦੇਖੋ, ਆ ਆਏ ਪੱਟਦੀ, ਉਹ ਵੱਢਦਾ ਉੱਥੇ ਗੇੜ ਦੇਣਾ ਐ ਪੈਰ ਜਗ੍ਹਾ ਧੋ ਕੇ ਜੜ ਜੀ ਪਤਾ ਨਹੀਂ ਕਿਹੜਾ ਨੇ ਉਹ ਕਰਦੇ ਗੇੜਤਾ। ਅੱਛਾ, ਜੜ ਜੀ ਕਰਤੀ ਸਾਫ਼, ਉਹਦੇ ਤਣੇ ਜੇ ਖਾਂਦੀ ਅਸਲ ਵੀ ਜੜ ਦੇ ਇਹ। ਇਹ ਆਹ ਦੇਖੋ, ਆਹ ਦੇ ਆਹ ਆਹ ਕੁਛ ਹੈ ਇਹਨਾਂ ਦਾ। ਤੇ ਉਹ ਚੱਕ ਓਏ
ਬਰਬਾਦੀ ਦੇ ਲਾ ਇਹ ਕਰਦੀ ਬਰਬਾਦੀ ਦੇਖੋ ਜੀ ਜਾਨ ਨੂੰ
ਹਾਂ, ਦੁੱਲੇ ਦੇਖ, ਕੱਲਾ ਡੱਕਾ ਫੜ ਕੇ ਖਿੱਚਿਆ ਉਹਨੇ, ਧੋ ਤਾਂ ਪੈਰ ਕੇ ਪੰਜੇ ਕੇ ਫੜ ਕੇ ਕਰਤਾ। ਹੂੰ ਇਹ ਕੰਮ ਨਹੀਂ ਹੋਣਾ ਵੀਹ ਬੂ ਵਾਲੀ। ਲੋ ਬਾਈ ਜੀ, ਦੁੱਲੇ ਰਾਹੀਂ ਇੱਕ ਆ ਹੋਰ ਸਮਾਨ ਲੱਗ ਕੇ ਬਣਾਉਣ। ਜੇ ਕਿਸੇ ਵੀਰ ਨੇ ਬਣਾਉਣਾ ਹੋਵੇ ਤਾਂ ਸੰਪਰਕ ਕਰ ਸਕਦਾ, ਇੱਕ ਲੱਤ ਵਾਲਾ, ਦੋ ਲੱਤਾਂ ਵਾਲਾ, ਤਿੰਨ ਲੱਤਾਂ ਵਾਲਾ ਵੀ। ਇਹ ਜੜਾਂ ਵੀ ਪੱਟਦਾ, ਧਰਤੀ ਵੀ ਪਾੜਦਾ। ਜਿਹੜਾ ਕਹਿੰਦੇ ਧਰਤੀ ਪਲਪਾੜ ਵਾਲਾ ਹੁੰਦਾ ਨਾ, ਇੱਕ ਵਾਲਾ ਦੇਖਿਆ ਪਰ ਤਿੰਨ ਵਾਲਾ ਇਹ ਜੇ ਕਿਸੇ ਵੀਰ ਨੇ ਬਣਾਉਣਾ ਹੋਵੇ ਤਾਂ ਸੰਪਰਕ ਕਰ ਸਕਦੇ ਆ ਨਾ। ਵੀ ਆਹ ਪੱਤੀਆਂ ਗੱਲ ਐਡਜਸਟਮੈਂਟ ਇਹਦੀ ਅੱਗੇ ਪਿੱਛੇ ਕਰਨਾ ਇਹ ਵੀ ਕਈ ਵਾਰ ਖੋਲ੍ਹਣਾ ਹੀ ਪੈ ਜਾਂਦਾ, ਟਰੈਕਟਰ ਨਹੀਂ ਖਿੱਚਦਾ, ਦੋ ਫਾਲੇ ਲੱਗਦੇ ਇਹਨਾਂ ਨੂੰ ਲੱਗਣਾ ਹਲੇ ਸਮਾਨ ਹੋਰ ਉੱਪਰ, ਜਿਹੜਾ ਘੋੜੀ ਬਣ ਕੇ ਜਿਹੜਾ ਸਮਾਨ ਜਿਹਾ ਹੁੰਦਾ। ਵੀ ਚੀਜ਼ ਵਧੀਆ ਇਹ। ਕਿੰਨੇ ਕੁ ਪੈ ਜਾਂਦਾ ਗੈਸ ਹੈ ਕੁਛ?
ਉਹ ਭਾਈ ਪੈ ਜਾਣਾ ਤੀਹ ਦੇ ਬਾਹਰ ਹੈ।
ਇਹ ਮੈਂ ਕਹਿੰਦਾ ਵੀ ਤੀਹ ਹਜ਼ਾਰ ਚਾਲੀ ਦੇ ਵਿਚਾਲੇ, ਪੈਂਤੀ ਤਾਂ ਪੈਂਤੀ ਦੇ ਉੱਪਰ ਪੈ ਜਾਣਾ ਇਹ ਵੀ। ਵੈਸੇ ਵਜਨ ਵਾਲੀ ਚੀਜ਼ ਹੈ ਜੀ ਇਹ ਸਾਰੀ ਜਿੰਨੀ ਵੀ ਹੈਗੀ ਹੈ। ਜਿਹੜੀ ਆ ਲੱਤ ਜੀ ਪਈ ਵੀ ਕੱਲੀ ਆ, ਉਹ ਥੱਲੇ ਕੱਲੀ ਲੱਤ ਹੈ, ਇਹ ਤੀਹ ਕਿਲੋ ਦੀ ਇੱਕ ਹੈ, ਯਾਨੀ ਦੋ ਕੁ ਕੁਆਂਟਲ ਤੱਕ ਤਾਂ ਚਲੀ ਜਾਣਾ ਇਹ ਵੀ, ਹਨਾ।
ਤੀਹ ਕਿਲੋ ਦੀ ਇੱਕ, ਦੋ ਕੁਇੰਟਲ ਹੋਊਗਾ।
ਸਮਾਨ ਜਿੰਨਾ ਵੀ ਹੈਗਾ ਤਕੜਾ, ਇਹਦਾ ਹਿੱਲਦਾ ਵੀ ਨਹੀਂ ਹੈਗਾ।
ਤਕੜਾ ਬਾਈ, ਜਿੰਨੀ ਵੀ ਆਹ ਫਰੇਮ ਫਰੂਮ ਤੁਸੀਂ ਦੇਖੀ ਪਹਿਲਾਂ ਵੀ ਬਣਦੀ ਸੀ ਇਹ। ਨਹੀਂ, ਚੀਜ਼ ਵਧੀਆ ਬਣ ਗਈ, ਬਣੇ ਦੇ ਪਤਾ ਲੱਗਦਾ। ਪਹਿਲਾਂ ਕੁਛ ਪਈਆਂ ਲੱਤਾਂ ਜਿਹੀਆਂ ਹੋਰ ਤਰ੍ਹਾਂ ਲੱਗ ਦਿੰਦੀਆਂ ਇਹ ਵੀ। ਠੀਕ ਆ, ਬਾਕੀ ਹੁਣ ਟਰੈਕਟਰ ਪਰ ਡਿਪੈਂਡ ਇਹ, ਫੋਰ ਬਾਈ ਫੋਰ ਹੀ ਸਿੱਧੂ ਜ਼ਿਆਦਾ ਦਾ। ਪਰ ਫੋਰ ਬਾਈ ਫੋਰ ਵੀ ਕਿਆ ਜੇ ਆਪਾਂ ਦੇਖੇ ਨਾ ਚੱਲਦਾ, ਕਈ ਵਾਰ ਮੂਹਰੇ ਦੇ ਟਾਇਰ ਚੱਕ ਹੋ ਜਾਂਦੇ, ਫੇਰ ਜੋੜ ਨਹੀਂ ਲੱਗਦਾ ਹੈਗਾ ਵੀ। ਬਾਕੀ ਹੁਣ ਚੱਲੇ ਤੇ ਪਤਾ ਲੱਗਿਆ, ਆਪਾਂ ਦਿਖਾਵਾਂਗੇ ਤੁਹਾਨੂੰ ਚੱਲਦੇ ਵੀ। ਪਰ ਜਾਣੀ ਇਹ ਪਹਿਲੀ ਵਾਰ ਬਣਾਇਆ ਵੀ, ਚਲੋ ਹੈ ਮੁੰਡਾ ਕਾਰੀਗਰ ਹੈ, ਸੰਗਤੇ ਵਾਲਾ ਮੁੰਡਾ ਵੀ। ਕੰਮ ਜਿੰਨੇ ਆ ਸਾਰੇ ਨਵੇਂ ਚੱਲ ਪਿਆ ਤੇ ਟਰਾਲੇ ਦੀ ਤਿਆਰੀ ਹੋ ਰਹੀ ਹੈ ਤਕਰੀਬਨ ਤਿਆਰ ਹੈ। ਅੱਜ ਲੱਗਦੇ ਬਕਸੇ ਇਹਦੇ, ਕੱਲ ਚਾਦਰ ਲੱਗਦੀ ਵਿਚਾਰਾਂ ਪਰ। ਚਲੋ ਜੀ ਚਲੋ, ਮਾਰੋ ਗ੍ਰਾਈਂਡਰ। ਹਾਂ ਲਾਤੇ ਜੀ ਬਕਸੇ ਮੁੰਡਿਆਂ ਨੇ। ਵਾਹ, ਹੌਲੇ ਹੌਲੇ।
ਇਹ ਤਾਂ ਬਹੁਤ ਦਿਖਾਣਾ
ਅੱਜ ਕੰਮ ਤੁਸੀਂ ਕੰਮ ਘੱਟ ਕਰਿਆ ਅੱਜ ਤੁਹਾਡੇ, ਅੱਜ ਆਹੀ ਲਾਇਆ ਬਸ ਇੱਕ
ਹੋਰ ਅੰਦਰ ਪੱਕਾ ਨਹੀਂ ਕਰੇ ਸਾਲਾ।
ਕਿਆ ਪੱਕਾ ਆਹਾ।
ਲਾਈਟ ਨਹੀਂ ਮਾਰੀ ਅੰਦਰ।
ਅੱਛਾ ਅੰਜਾ ਹਵਾਈ ਰੀਡਰ ਅੰਦਰ ਮਾਰੀ ਨਾ ਰੀਡਰ ਅੱਜ ਹੱਲ
ਤੂੰ ਟਾਂਕੇ ਲਾ ਅੰਦਰ ਬਹਿ ਕੇ, ਨਹੀਂ ਛੱਡ ਦੇ। ਦੱਬ ਦੱਬ ਕੇ ਚੱਕ ਚੱਕ ਕੇ ਟਾਂਕੇ ਲਾ ਦੇ ਲਾ ਕੇ।
ਆ। ਚੱਲਿਆ ਨੀ ਕੂਲਰ,
ਉਧਰ ਚੱਲਦਾ ਨਹੀਂ।
ਹਵਾ ਇਹਦੀ ਹੋਰ ਪਾਸੇ ਨੂੰ ਹੈ।
ਹਵਾ ਹਵਾ ਹੀ ਉੱਧਰ ਜਾਂਦੀ ਜਹੰਨਮ ਕੰਨੀ ਨੂੰ।
ਅੱਛਾ,
ਅਗਲਾ ਹਵਾ ਹੀ ਜਹੰਨਮ।
ਇੱਧਰ ਬਾਈ ਲੱਗੀ ਵੀ ਕਾਰ ਸੇਵਾ ਚੱਲਦੀ ਹੈ ਨਾ। ਦੁਨੀਆ ਪੱਟ ਗਈਆਂ, ਇਹ ਢੋਣ ਲੱਗੀਆਂ ਵੀਆਂ ਤਿੰਨ ਚਾਰ ਬੜੇ ਬੜੇ। ਕਿਆ ਨਾਸ ਮਾਰਿਆ ਵਾ ਧਾਨਾਂ ਦੇ ਇਹਨਾਂ ਨੇ। ਬਾਈ ਵਧੀਆ ਚੀਜ਼ ਬਣੀ ਵੀ ਜਿਹੜੀ ਬਣੀ ਵੀ ਹੈ, ਨੰਬਰ ਹੈ।
ਤੂੰ ਮਾਤਾ ਪਾ ਕੇ ਦੱਬੀ ਆ, ਤੂੰ ਮਾਰ ਘੋੜਾ ਦੱਬੀ।
ਆਹ ਦੱਬਣਾ, ਆਹ ਸਿਰ ਜਿਹਾ ਇੱਥੇ
ਹਾਂ ਹਾਂ ਹਾਂ, ਗਾਹਾਂ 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 ਕਰ ਗਾਹਾਂ। ਉਹ ਬਾਕੀ ਥੋੜਿਆ ਕਿਆ ਗੱਲਾਂ ਗੱਲ ਹੈ ਮੈਂ
ਤੂੰ ਮੈਂ ਇਹਨੂੰ ਕਿੱਥੇ ਉੱਥੇ ਦੱਬ
ਉੱਪਰ ਚੱਕ ਹੁੰਦਾ ਬਕਸਾ, ਚੱਕੀ ਉੱਪਰ ਇੱਥੇ ਪੱਤੀ ਪਾਣੀ
ਬਸ ਮੈਂ ਦੱਬਦਾ। ਹਾਂ, ਤਾਂ ਬਹੁਤ ਬੰਦਿਆਂ ਦੀ ਲੋੜ ਪੈਂਦੀ ਭਾਈ, ਪੰਜ ਜਣੇ ਲੱਗੇ ਵੇ ਇੱਕ ਬਕਸਾ ਫਿੱਟ ਕਰਨ। ਵਾਹ, ਉਧਰ ਚਾਦਰ ਕਰਤੀ ਲਾਲ ਮੁੰਡੇ ਨੇ। ਬਸ
ਬਾਕੀ ਨਾਲ ਮਿਲੀ।
ਚਲੋ ਬਾਈ ਠੀਕ ਹੈ, ਮਿਲਦੇ ਕਿਸੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।